ਉਹਦੇ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰ ਸਕਦਾ, ਮਗਰ ਜੇ ਉਹ ਕਹਿ ਰਹੇ ਆ ਇਸ ਗੱਲ ਦਾ ਇਹ ਤਾਂ ਜ- ਜਾਂਚ ਹੋਣੀ ਚਾਹੀਦੀ।
ਡਾਊਨ ਕਰ ਲਓ ਨਾ।
ਮੇਰੀ ਤਾਂ ਵੱਡੀਆਂ ਗੱਲਾਂ ਕੀ ਆ, ਅਸਲ 'ਚ ਨਾ ਤੁਸੀਂ
ਹਾਂਜੀ ਹਾਂਜੀ ਮੈਂ
I think the security ਇਹ ਤੁਹਾਡੇ ਸਾਰਿਆਂ ਨਾਲ ਸੰਬੰਧਿਤ ਹੈ, ਇਕੱਲਾ ਕਿਤੇ ਇਹਨੂੰ ਇੱਕ ਬੰਦੇ ਨਾਲ, ਵਿਅਕਤੀ ਵਿਸ਼ੇਸ਼ ਨਾਲ ਵੇਖ ਕੇ ਨਾ ਕਰ ਲਿਓ, because ਜੋ ਕੁਝ ਕੱਲ ਸ੍ਰੀ ਅੰਮ੍ਰਿਤਸਰ ਸਾਹਿਬ 'ਚ ਪਰਸੋਂ ਹੋਇਆ, ਉਹਦੇ ਨਾਲ ਪੰਜਾਹ ਪਰਸੈਂਟ ਬੁਕਿੰਗ ਹੋਟਲਾਂ ਦੀ ਘਟ ਗਈ ਹੈ। ਲੋਕ ਘਬਰਾ ਗਏ ਆ, ਸਹਿਮ 'ਚ ਨੇ, ਡਰ 'ਚ ਨੇ। ਸਵੇਰੇ ਗੋਲਡਨ ਟੈਂਪਲ 'ਚ ਗੋਲੀ ਚੱਲ ਰਹੀ ਹੈ, ਸ਼ਾਮ ਨੂੰ ਮਜੀਠੇ ਥਾਣੇ 'ਚ ਬਲਾਸਟ ਹੋ ਰਿਹਾ, ਔਰ ਦੋਵੇਂ ਚੀਜ਼ਾਂ 'ਚ ਇੱਕ ਆਊਟਫਿਟ ਬੀਕੇਆਈ ਜ਼ਿੰਮੇਵਾਰੀ ਲੈ ਰਹੀ ਹੈ ਔਰ ਗੈਂਗਸਟਰਸ ਜੋ ਪਾਕਿਸਤਾਨੀ ਆਈਐਸਆਈ ਦੇ ਕੰਮ ਕਰਦੇ ਇਸ਼ਾਰੇ ਤੇ, ਉਹਨਾਂ ਦੀ ਉਹ ਜ਼ਿੰਮੇਵਾਰੀ ਚੁੱਕ ਰਹੇ ਆ ਔਰ ਇਹ ਕਹਿ ਰਿਹਾ, ਵਾਰਨਿੰਗ ਦੇ ਰਹੇ ਆ ਕਿ ਹਲੇ ਹੋਰ ਬੜੇ, ਹਲੇ ਫਿਲਮ ਬਾਕੀ ਆ, ਹਲੇ ਅੱਗੇ ਵੇਖਿਓ ਕੀ ਕਰਦੇ ਆ, ਵੇਟ ਐਂਡ Watch. ਔਰ ਅਜਨਾਲੇ ਥਾਣੇ 'ਚ ਕੁਝ ਦਿਨ ਪਹਿਲਾਂ ਵੀ ਆਰਡੀਐਕਸ ਦੀ ਰਿਕਵਰੀ ਹੋਈ ਹੈ, ਜੋ ਬੰਬ ਮਜੀਠੇ ਥਾਣੇ ਵਰਤਿਆ ਗਿਆ। ਤੁਹਾਡਾ ਬੜਾ ਕਾਬਲ ਇੱਕ ਜਰਨਲਿਸਟ ਸੀ, ਜਰਨਲਿਸਟ ਬੜੇ ਸਨ, ਕਿਉਂਕਿ ਮੈਨੂੰ ਉਹਦੀ ਆਵਾਜ਼ ਪਛਾਣ ਆ ਰਹੀ ਸੀ।
ਕਰ ਲਓ ਨਾ ਇੱਥੋਂ ਜਿਹੜੇ ਥਾਂ।
ਅਸੀਮ ਬਾਸੀ ਸਾਹਿਬ ਜੀ ਨੇ ਬੜੇ ਸਵਾਲ ਕੀਤੇ ਆ। ਉਹਨਾਂ ਨੇ ਉਹਨਾਂ ਨੇ ਪਹਿਲਾ ਇੰਪੋਰਟੈਂਟ ਸਵਾਲ ਇਹ ਕੀਤਾ ਕਿ ਸਾਨੂੰ ਅੰਦਰ ਕਿਉਂ ਨਹੀਂ ਜਾ ਰਹੇ, ਸਾਡੇ ਸਾਰੇ ਪ੍ਰੈਸ ਦੇ ਆਈਡੀ ਹੈ। What did the police have to hide? ਮੈਂ ਦੱਸ ਦਿੰਦਾ what did they have to hide. D S P ਸਾਹਿਬ ਉਸ ਰਾਤ ਕਹਿ ਰਹੇ ਕਿ ਖਿੜਕੀ ਤਾਂ ਟੁੱਟੀ ਕੋਈ ਨਹੀਂ, ਫਿਰ ਉੱਥੇ ਖਿੜਕੀ ਵੀ ਟੁੱਟੀਆਂ ਪਾਈਆਂ ਗਈਆਂ ਤੇ ਛੱਤਾਂ ਤੱਕ ਔਰ ਸ਼ਾਰਪਨਲ ਨਿਸ਼ਾਨ ਵੀ ਹੈ ਜੀ ਛਰੀਆਂ ਦੇ। ਜਿਹੜੀ ਗੇਂਦ ਬਾਦਸ਼ਾਹ ਦੇ ਰੈਸਟੋਰੈਂਟ ਦੇ ਬਲਾਸਟ ਲਈ ਸਿੱਟੀ ਗਈ ਸੀ ਜਾਂ ਦਸ ਸੈਕਟਰ ਸਿੱਟੀ ਗਈ ਸੀ, ਇੱਕ ਨਵਾਂ ਪਤਾ ਨਹੀਂ ਇਹਨਾਂ ਨੇ ਗ੍ਰਨੇਡ ਟਾਈਪ ਤਿਆਰ ਕੀਤਾ, ਉਹ ਉੱਥੇ ਵਰਤਿਆ ਗਿਆ। ਸੋ ਇਹਨਾਂ ਹਾਲਾਤਾਂ 'ਚ ਪਤਾ ਨਹੀਂ ਪੰਜਾਬ ਪੁਲਿਸ ਸੱਚ ਕਿਉਂ ਲੁਕਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਐਸਪੀ ਹਰਪਾਲ ਸਿੰਘ ਕਿਹੜੇ ਕਾਨੂੰਨ ਥੱਲੇ, ਮਤਲਬ ਇਹ ਇੱਕ ਸੈਰ ਸਪਾਟਾ ਕਰ ਰਿਹਾ ਨਰੈਣ ਚੌੜੇ ਨਾਲ। ਨਰੈਣ ਚੌੜੇ ਨਾਲ ਇੱਕ ਵੀਡੀਓ ਨਹੀਂ, ਉਹਦੀਆਂ ਤਿੰਨ ਵੀਡੀਓ ਆ ਗਈਆਂ ਨੇ।
ਭਾਜੀ ਸਿਰ ਆ ਰਿਹਾ।
ਟਾਈਮਿੰਗ ਆਫ the situation ਵੇਖੋ ਕਿ ਜਦੋਂ ਨਰੈਣ ਚੌੜੇ ਨਾਲ, ਜਿਹਦਾ ਤੁਹਾਡਾ ਇੰਨਾ ਪ੍ਰੇਮ ਪਿਆਰ ਹੈ ਹਰਪਾਲ ਸਿੰਘ ਦਾ, ਤੇ ਕੀ ਫਿਰ ਹਰਪਾਲ ਸਿੰਘ ਨੂੰ ਕਸਟਡੀ 'ਚ ਲੈ ਕੇ ਉਹਦੀ ਕੁਝ ਪੁੱਛਗਿੱਛ ਨਹੀਂ ਹੋਣੀ ਚਾਹੀਦੀ? ਔਰ ਮੈਂ ਅੱਜ ਤੁਹਾਨੂੰ ਦੱਸ ਰਿਹਾ, ਹਰਪਾਲ ਸਿੰਘ ਨਰੈਣ ਚੌੜੇ ਨਾਲ ਬੜੇ ਚਿਰ ਦਾ ਸੰਪਰਕ 'ਚ, ਇਹਨਾਂ ਨੇ ਪਹਿਲਾਂ ਵੀ ਗੱਲ ਕੀਤੀ ਹੈ ਔਰ ਪੁਲਿਸ ਨੇ ਇਹ ਸਾਰੇ ਤੱਥ ਲੁਕਾਉਣ ਦੀ ਕੋਸ਼ਿਸ਼ ਕੀਤੀ ਸੀ। ਤਾਂ ਗੁਰੂ ਦੀ ਕਿਰਪਾ ਹੋਈ ਆ ਕਿ ਗੁਰੂ ਘਰ 'ਚ ਕੋਈ ਇਸ ਤਰ੍ਹਾਂ ਚਲਾਕੀਆਂ ਵਰਤੇ, ਉਹਦੇ ਪਰਦੇ ਫਾਸ਼ ਹੋ ਜਾਂਦੇ। ਜਿਵੇਂ ਸੁਖਬੀਰ ਜੀ ਦੀ ਜਾਨ ਬਚਾਈ, ਸ਼ਰਧਾਲੂਆਂ ਦੀ ਜਾਨ ਬਚਾਈ, ਉਹ ਵੀਡੀਓ ਵੀ ਆਈ ਹੈ, ਤੁਸੀਂ ਵੇਖੋ।
ਤਿੰਨ ਤਰੀਕ ਦੀ ਵੀਡੀਓ ਜਦੋਂ ਆਪ ਵੀਹ ਕਦਮ ਪੁੱਟ ਕੇ ਜਾਂਦਾ, ਉਹਨੂੰ ਮਿਲ ਕੇ ਆਉਂਦਾ, ਵਾਈ ਵਾਜ਼ੰਟ ਹੀ ਇੱਕ ਪਾਸੇ ਕਿਉਂ ਨਹੀਂ ਕੀਤਾ, ਉਹਦੀ ਚੈਕਿੰਗ ਕਿਉਂ ਨਹੀਂ ਕੀਤੀ? ਫਿਰ ਉਸ ਤੋਂ ਬਾਅਦ ਇਨਫੋਰਮੇਸ਼ਨ ਦਫ਼ਤਰ ਦੇ ਅੱਗੇ ਜਿਹੜਾ ਵੀਡੀਓ 'ਚ ਥੋੜਾ ਆ ਰਿਹਾ ਨਾ, ਕਈ ਪੱਤਰਕਾਰ ਕਹਿ ਰਹੇ ਪਤਾ ਨਹੀਂ ਲੱਗ ਰਿਹਾ, ਹੁਣੇ ਮੈਂ ਵਧੀਆ ਰਿਲੀਜ਼ ਕਰੂੰ ਇੱਕ ਹੋਰ, ਸਪਸ਼ਟ ਐਨ ਚਿਹਰੇ ਸਾਹਮਣੇ ਦਿਖਣਗੇ। ਆਲਦੋ ਬੰਦੇ ਦੀ ਤੋਰ ਤੋਂ ਤੇ ਉਹਦੇ ਕੱਪੜਿਆਂ ਤੋਂ ਸਪਸ਼ਟ ਪਤਾ ਲੱਗ ਜਾਂਦਾ ਕਿ ਇਹ ਹਰਪਾਲ ਹੈ ਤੇ ਨਰਾਇਣ ਚੌੜਾ। ਫਿਰ ਉਸ ਤੋਂ ਜਿਸ ਦਿਨ ਉਹਨੇ ਸੁਖਬੀਰ ਜੀ ਤੇ ਅਟੈਕ ਕੀਤਾ, ਇੱਕ ਇਹਨਾਂ ਦਾ ਹੋਰ ਕਾਂਸਟੇਬਲ ਹੈ, ਟ੍ਰੈਫਿਕ 'ਚ ਲੱਗਿਆ, ਹੈੱਡ ਕਾਂਸਟੇਬਲ ਹੈ ਕੀ ਹੈ, ਉਹਨੇ ਗੋਲ ਪਰਨਾ ਬੰਨਿਆ ਐਂਡ ਗੁਰਸਿੱਖ ਲਿਬਾਸ 'ਚ ਗਾਤਰਾ ਪਾਇਆ। ਉਹ ਮਿਸਟੇਕ ਹੁੰਦਾ ਫॉर ਅ ਸ਼ਰਧਾਲੂ, ਮਗਰ ਉਹ ਸੀ ਇਹਨਾਂ ਦਾ ਪੁਲਿਸ ਟ੍ਰੈਫਿਕ ਕੰਟਰੋਲ ਦਾ ਬੰਦਾ ਜਸਵੀਰ ਸਿੰਘ। ਉਹ ਵਾਕ ਕਰਦਾ ਨਰਾਇਣ ਚੌੜੇ ਦੇ ਮਗਰ ਜਸਟ ਬਿਫੋਰ ਅਟੈਕ ਐਂਡ ਐ ਇਸ਼ਾਰਾ ਕਰਦਾ, ਉਦੋਂ ਕਿਉਂ ਨਾ ਤੁਸੀਂ ਫੜਿਆ? ਮਤਲਬ ਪੁਲਿਸ ਦੇ ਕਈ ਵਾਰੀ ਸੰਪਰਕ 'ਚ ਆਇਆ, ਪੁਲਿਸ ਨੇ ਤਾਂ ਉਹਨੂੰ ਐਪਰੀਹੈਂਡ ਹੀ ਨਹੀਂ ਕੀਤਾ। ਜਿਹਦੀ ਪੱਚੀ ਸਾਲ ਤੋਂ ਹਿਸਟਰੀ ਆ, ਉਹਦੀ ਫੇਸਬੁੱਕ ਆਈਡੀ ਖੋਲ ਲਓ, ਤੁਹਾਡੇ ਦੇਸ਼ ਦੇ ਉਲਟ ਬੋਲਦਾ, ਦੇਸ਼ ਦੇ ਟੁਕੜੇ ਟੁਕੜੇ ਕਰਨ ਦੀ ਗੱਲ ਕਰਦਾ, ਆਈਐਸਆਈ ਦੇ ਨਾਲ ਸੰਪਰਕ ਹੈ ਪਾਕਿਸਤਾਨ ਨਾਲ, ਉਹਨਾਂ ਦੇ ਇਸ਼ਾਰੇ ਤੇ ਚੱਲਦਾ, ਦੇਸ਼ ਨੂੰ ਹਿੰਦੂ ਸਿੱਖ ਏਕਤਾ ਨੂੰ ਢਾਹ ਲਾਉਣਾ ਚਾਹੁੰਦਾ। ਉਹੋ ਜਿਹਾ ਬੰਦੇ ਨਾਲ ਹਰਪਾਲ ਸਿੰਘ ਦਾ ਕੀ ਪਿਆਰ ਹੈ, ਸਾਨੂੰ ਤਾਂ ਪਤਾ ਦੱਸਿਆ ਜਾਵੇ।
ਕੋਰਟ 'ਚ ਜਾਓਗੇ ਮਜੀਠੀਆ ਸਾਹਿਬ ਇਸ ਨੂੰ ਲੈ ਕੇ?
ਦੇਖੋ, this core committee will decide. ਔਰ ਡੀਜੀਪੀ ਸਾਹਿਬ ਦੀ ਚੁੱਪੀ ਰੇਜ਼ਸ ਸੀਰੀਅਸ ਕੁਐਸਚਨਸ। ਔਰ ਇੱਕ ਸਕ੍ਰਿਪਟ ਤਿਆਰ ਹੋ ਕੇ ਆਈ, ਤੁਸੀਂ ਅੱਜ ਮੈਂ ਟਵੀਟ ਵੀ ਕੀਤਾ ਹੈ, ਇੱਕ ਮੁਸਤੈਦੀ ਲਫ਼ਜ਼ ਕਿ ਪੁਲਿਸ ਦੀ ਮੁਸਤੈਦੀ ਕਰਕੇ ਸੁਖਬੀਰ ਸਿੰਘ ਬਾਦਲ ਬਚ ਗਏ। ਉਹ ਲਫ਼ਜ਼ ਮੁਸਤੈਦੀ ਭਗਵੰਤ ਮਾਨ ਵਰਤਦਾ, ਉਹ ਲਫ਼ਜ਼ ਮੁਸਤੈਦੀ ਕੇਜਰੀਵਾਲ ਸਾਹਿਬ ਵਰਤਦੇ ਆ, ਉਹ ਲਫ਼ਜ਼ ਮੁਸਤੈਦੀ।
ਆਰਾਮ ਨਾਲ, ਮਾਈਕ ਨੀਚੇ ਕਰੋ ਪਲੀਜ਼ ਸਾਰੇ, ਇੱਕ ਤਾਂ ਨਾ ਮਾਈਕ ਏਦਾਂ ਉੱਪਰ ਨਾ ਚੜਾਓ ਯਾਰ। ਅ, ਚੀਮਾ ਜੀ, ਅੱਜ Core Committee ਦੀ ਮੀਟਿੰਗ ਸੱਦੀ ਹੈ, ਜੇ ਹਾਲਾਤ ਨੇ ਜਿਸ ਤਰ੍ਹਾਂ ਸੁਖਬੀਰ ਬਾਦਲ ਸਿੰਘ ਉਹਨਾਂ ਤੇ ਹਮਲਾ ਹੋਇਆ, ਤੇ ਕੀ ਅੱਜ ਦਾ ਲੱਗਦਾ ਇੰਪੋਰਟੈਂਟ ਹੈ ਤੇ ਕੀ ਇਸ਼ੂਜ਼ ਡਿਸਕਸ ਕਰੋਗੇ?
ਧੱਕਾ ਕੌਣ ਮਾਰ ਰਿਹਾ?
ਸ਼ਸ਼, ਆਰਾਮ ਨਾਲ ਪਲੀਜ਼, ਸਾਇਲੈਂਸ ਪਲੀਜ਼।
ਦੇਖੋ, ਅੱਜ ਦੀ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਹੈ, ਉਹਦਾ ਇੱਕੋ ਇੱਕ ਹੀ ਇਸ਼ੂ ਹੈ
ਥੋੜਾ ਜਿਹਾ ਪਿੱਛੇ ਜੀ।
ਕਿ ਜਿਹੜੀ ਇੱਕ ਬਹੁਤ ਹੀ ਵੱਡੀ ਸਾਜ਼ਿਸ਼ ਮੋਡਰੇਟ ਸਿੱਖ ਲੀਡਰਸ਼ਿਪ ਨੂੰ, ਅਕਾਲੀ ਲੀਡਰਸ਼ਿਪ ਨੂੰ ਖਤਮ ਕਰਨ ਦੀ ਚੱਲ ਰਹੀ ਹੈ ਔਰ ਜਿਸ ਦੇ ਤਹਿਤ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਉੱਤੇ ਏਡਾ ਵੱਡਾ ਕਾਤਲਾਨਾ ਹਮਲਾ, ਔਰ ਜਿਹੜੀ ਉਸ ਤੋਂ ਵੀ ਵੱਡੀ ਚਿੰਤਾਜਨਕ ਗੱਲ ਹੈ ਕਿ ਹਮਲਾ ਹੋਇਆ ਸ਼੍ਰੀ ਦਰਬਾਰ ਸਾਹਿਬ ਦੇ ਬਿਲਕੁਲ ਮੁੱਖ ਦੁਆਰ ਦੇ ਉੱਤੇ।
ਇਹ ਬਹੁਤ ਗੰਭੀਰ ਮਸਲਾ ਹੈ। ਅੱਜ ਐਮਰਜੈਂਸੀ Core Committee ਮੀਟਿੰਗ ਹੋਣੇ ਸ਼ੁਰੂ ਹੋਏਗੀ। ਉਹਦੇ 'ਚ ਸਾਰੀਆਂ ਚੀਜ਼ਾਂ ਦੇ ਉੱਤੇ ਅਸੀਂ ਵਿਸਤਾਰ ਦੇ ਨਾਲ ਕਿ ਕਿਹੜੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ, ਉਹਦੇ 'ਚ ਏਜੰਸੀਆਂ ਦਾ ਕੀ ਰੋਲ ਹੈ, ਕਿਸ ਤਰੀਕੇ ਜਾਣਬੁੱਝ ਕੇ ਲੰਬੇ ਸਮੇਂ ਤੋਂ ਸੁਰੱਖਿਆ ਜਿਹੜੀ ਹੈ ਅਕਾਲੀ ਲੀਡਰਾਂ ਦੀ ਜਾਣਬੁੱਝ ਕੇ ਜਿਹੜੀ ਹੈ ਉਹ ਵਿਡਰਾ ਕੀਤੀ ਗਈ ਹੈ, ਕਿਉਂਕਿ ਇੱਥੇ ਪਾਰਟੀ ਬਦਲਣ ਵਾਲਿਆਂ ਨੂੰ ਤਾਂ Z plus Y plus security ਮਿਲ ਜਾਂਦੀਆਂ ਤੇ ਜਿਹੜੇ ਲੋਕਾਂ ਦੇ ਹੱਕਾਂ ਵਾਸਤੇ ਖੜਦੇ ਆ, ਲੜਦੇ ਆ ਔਰ ਪੰਥ ਵਿਰੋਧੀ, ਪੰਥ ਦੁਸ਼ਮਣ ਤਾਕਤਾਂ ਦੇ ਖਿਲਾਫ ਖੜਦੇ ਆ, ਉਹਨਾਂ ਦੀਆਂ ਜਾਣਬੁੱਝ ਕੇ ਸੁਰੱਖਿਆਵਾਂ ਜਿਹੜੀਆਂ ਉਹ ਢਿੱਲੀਆਂ ਕੀਤੀਆਂ ਜਾਂਦੀਆਂ ਔਰ ਬੜੇ ਅਨਪ੍ਰੋਫੈਸ਼ਨਲ ਵੇ ਦੇ ਨਾਲ ਇਹ ਮੁੱਦੇ ਸਾਰੇ ਡਿਸਾਈਡ ਕੀਤੇ ਜਾਂਦੇ ਆ। ਇਸ ਕਰਕੇ ਬੜੇ ਜਿਹੜੇ ਇਹਦੇ ਨਾਲ ਜੁੜੇ ਕਈ ਮਸਲੇ ਆ, ਇਸ ਕਰਕੇ ਉਹ ਸਾਰੇ ਹੀ ਹੁਣ ਅਸੀਂ ਜਿਹੜੀ ਆ ਉਹਦੀ ਬਰੀਕੀ ਦੇ ਨਾਲ ਜਿਹੜੀ ਆ ਉਹ ਸਾਰੇ ਨੂੰ ਪਹੁੰਚ
ਜਥੇਦਾਰ ਸਾਹਿਬ ਨੇ ਕਿਹਾ ਸੀ ਅਸਤੀਫੇ ਜਿਹੜੇ ਹੋਏ ਨੇ ਉਹਨੇ ਬਾਰੇ ਵੀ ਕੋਈ ਰਿਪੋਰਟ?
ਅੱਜ ਦੀ ਮੀਟਿੰਗ ਦਾ ਕਿਸੇ ਹੋਰ ਚੀਜ਼ ਨਾਲ ਕੋਈ ਸੰਬੰਧ ਨਹੀਂ ਹੈ, ਅੱਜ ਦਾ ਇੱਕੋ ਇੱਕ ਮਸਲਾ ਹੈ ਕਿ ਜਿਹੜੀ ਇਹ ਬਹੁਤ ਵੱਡੀ ਸਾਜ਼ਿਸ਼ ਅਕਾਲੀ ਲੀਡਰਸ਼ਿਪ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਦੀ ਚੱਲ ਰਹੀ ਹੈ, ਉਹਦੇ ਖਿਲਾਫ।
ਸਿਰਫ ਇੱਕੋ ਮਸਲੇ ਐਮਸੀ ਚੋਣ ਲੜੇਗੀ ਅਕਾਲੀ ਦਲ?
ਉਹ ਅੱਜ ਹੁਣ ਚੀਮਾ ਸਾਹਿਬ,
ਚੀਮਾ ਸਾਹਿਬ, ਚੀਮਾ ਸਾਹਿਬ, ਸਾਹਿਬ, ਇੱਕ ਦੱਸੋ ਵੀ ਜਿਵੇਂ ਅਕਾਲ ਤਖਤ ਸਾਹਿਬ ਤੋਂ ਹੁਕਮ ਵੀ ਹੋਇਆ ਸੀਗਾ, ਲੇਕਿਨ ਗੋਲਡਨ ਟੈਂਪਲ ਦੇ ਜਿਹੜੇ ਐਂਟਰੈਂਸ ਗੇਟ ਤੇ ਗੋਲੀ ਮਾਰ ਦਿੱਤੀ ਗਈ ਹੈ ਤੇ ਕਈ ਜਿਹੜੇ ਲੋਕ ਹੈਗੇ ਨੇ ਥਰੂ ਸੋਸ਼ਲ ਮੀਡੀਆ ਜਾਂ ਫਿਰ ਦਲ ਖਾਲਸਾ ਕਹਿ ਲਈਏ, ਉਹਨਾਂ ਵੱਲੋਂ ਉਹਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ।
ਚੋਣ ਲੜਾਂਗੇ।
ਕੀ ਅਕਾਲੀ ਦਲ ਨੂੰ ਅਕਾਲ ਤਖਤ ਸਾਹਿਬ ਕੋਲ ਸ਼ਿਕਾਇਤ ਕਰਨੀ ਚਾਹੀਦੀ ਹੈ?
ਕੋਈ ਦੁਨੀਆ ਦਾ ਸਿੱਖ ਇਸ ਗੱਲ ਦੀ ਹਮਾਇਤ ਕਰ ਸਕਦਾ ਹੈ ਕਿ ਕੋਈ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਜਿਹੜਾ ਮੁੱਖ ਦਰਵਾਜ਼ੇ ਤੇ ਆ ਕੇ ਤੇ ਇਸ ਤਰ੍ਹਾਂ ਦੀ ਜਿਹੜੀ ਹੈ ਘਿਨਾਉਣੀ ਹਰਕਤ ਕਰੇ? ਔਰ ਮੈਂ ਸਮਝਦਾ ਕਿ ਕੋਈ ਗੈਰ ਸਿੱਖ ਵੀ ਜਿਹੜਾ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੇ, ਕੋਈ ਵੀ ਬੰਦਾ ਇਸ ਗੱਲ ਦੀ ਜਿਹੜੀ ਆ ਹਮਾਇਤ ਨਹੀਂ ਕਰ ਸਕਦਾ ਕਿ ਉਹ ਸਥਾਨ ਜਿੱਥੋਂ ਚੌਂ ਵਰਨਾਂ ਨੂੰ ਸਾਂਝਾ ਉਪਦੇਸ਼ ਜਿਹੜਾ ਉਹ ਚੌਵੀ ਘੰਟੇ
ਪਰ ਜਥੇਦਾਰਾਂ ਦੀ ਚੁੱਪੀ ਕਈ ਸਵਾਲ ਖੜੇ ਕਰ ਰਹੀ ਹੈ।
ਇਸ ਕਰਕੇ ਹੁਣ ਮੈਨੂੰ ਮੀਟਿੰਗ ਕਰ ਲੈਣ ਦਿਓ।
ਗਰੇਵਾਲ ਸਾਹਿਬ, Core Committee ਦੀ ਮੀਟਿੰਗ ਸੱਦੀ ਹੈ, ਜਿਸ ਹਿਸਾਬ ਨਾਲ ਗੋਲਡਨ ਟੈਂਪਲ 'ਚ ਸੁਖਬੀਰ ਬਾਦਲ ਉਹਨਾਂ ਤੇ ਹਮਲਾ ਹੁੰਦਾ, ਉਸ ਤੋਂ ਬਾਅਦ ਦੀ ਪਰਿਸਥਿਤੀਆਂ ਨੇ, ਕੀ ਅੱਜ ਦੀ ਮੀਟਿੰਗ ਕਿੰਨੀ?
ਦੇਖੋ, ਜਿਹੜੀ ਪ੍ਰੈਜ਼ੈਂਟ ਸਿਚੁਏਸ਼ਨ ਹੈ ਤੇ ਜਿਹੜਾ ਰੱਬ ਨੇ ਇੱਕ ਬਹੁਤ ਵੱਡਾ ਹੱਥ ਦੇ ਕੇ ਬਚਾਇਆ, ਉਹ ਸਾਰੀ ਸਿਚੁਏਸ਼ਨ ਡਿਸਕਸ ਕਰ ਲਈ ਹੋਈ ਹੈ। ਤੇ ਵਰੀ ਇਸ ਕਿ punjab ਜਾ ਕਿੱਧਰ ਰਿਹਾ, ਜਿਹੜੀ ਅੱਗ ਚੋਂ ਮਸਾਂ ਨਿਕਲਿਆ ਸੀਗਾ, ਸ਼ਕਤੀਆਂ ਫੇਰ ਐਕਟ ਹੋ ਗਈਆਂ ਨੇ। ਜਦ ਤੁਸੀਂ ਮੋਡਰੇਟ ਲੀਡਰਸ਼ਿਪ ਨੂੰ ਹਾਰਮ ਕਰੋਗੇ ਨਾ, ਉਹਦਾ ਨਤੀਜਾ ਤਾਂ ਬੜਾ ਕਲੀਅਰ ਹੈ ਕਿ ਕੀ ਕਰਾਉਣਾ ਚਾਹੁੰਦੇ ਨੇ। ਇਹ ਚਿੰਤਾ ਸਾਰਿਆਂ ਦੀ ਹੈ ਪੰਜਾਬੀਆਂ ਦੀ।
ਤੇ ਜਥੇਦਾਰ ਸਾਹਿਬ ਨੇ ਕਿਹਾ ਸੀਗਾ ਵੀ ਜਿਹੜੇ ਅਸਤੀਫੇ ਹੋਏ ਹੈ ਉਹਨਾਂ ਦੀ ਰਿਪੋਰਟ ਵੀ ਦੇਣੀ ਹੈ, ਜਿਹੜੇ ਕਿਹਾ ਸੀਗਾ ਉਹ ਵੀ ਅੱਜ ਡਿਸਕਸ ਹੋਊ?
ਨਹੀਂ, ਅੱਜ ਤਾਂ ਕੋਰ ਕਮੇਟੀ ਦੀ ਮੀਟਿੰਗ ਹੈ ਕੱਲ੍ਹ। ਹਾਂਜੀ, ਅੱਜ ਕੋਰ ਕਮੇਟੀ ਦੀ ਮੀਟਿੰਗ।
ਠੀਕ।